ਅੱਜ ਇਹ ਜਿਹੜੀ ਮੀਟਿੰਗ ਸੀਗੀ, ਪਿਛਲੇ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਮੁੱਚੇ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਲਈ ਸੀਗੀ। ਉਹ ਪਾਰਟੀ ਦੇ ਜਿਹੜੇ ਸੁਨੇਹੇ ਸੀਗੇ, ਪਾਰਟੀ ਦੇ ਜਿਹੜੇ ਫੈਸਲੇ ਸੀਗੇ, ਉਹ ਸਾਰੇ ਵਰਕਰ ਲੀਡਰ ਸਾਹਿਬਾਨ ਤੱਕ, ਨੀਚੇ ਤੱਕ ਅਸੀਂ ਪਹੁੰਚਾਏ ਹੈਗੇ ਨੇ, ਕਿਉਂਕਿ ਅੱਜ ਲੋਕ ਪੰਜਾਬ ਦੇ ਦੇਖ ਰਹੇ ਨੇ ਕਿ ਪੰਜਾਬ ਦੀ ਰਾਖੀ ਕਰਨ ਵਾਲੀ ਪਾਰਟੀ ਅੱਗੇ ਲੱਗੇ ਤੇ ਤਾਂ ਕਿ ਲੋਕਾਂ ਦੀ ਰਾਖੀ ਹੋ ਸਕੇ। ਅੱਜ ਪੰਜਾਬ ਦੇ ਵਿੱਚ ਜਿਹੜੇ ਧਾੜਵੀ ਆਏ ਹੋਏ ਨੇ, ਪੰਜਾਬ ਦੇ ਵਿੱਚ ਬਹੁਤ ਸਾਰੇ ਵੱਡੇ ਪੱਧਰ ਤੇ ਪੰਜਾਬ ਨਾਲ ਖਿਲਵਾੜ ਹੋ ਰਿਹਾ ਪੰਜਾਬ ਦਾ। ਤੁਸੀਂ ਦੇਖੋ ਕਿ ਸਾਡੀ ਜਿਹੜੀ ਭਾਖੜਾ ਮੈਨੇਜਮੈਂਟ ਕਮੇਟੀ ਸੀਗੀ, ਉਹਦੇ ਵਿੱਚ 80% ਸਾਡਾ ਯੋਗਦਾਨ ਸੀਗਾ, ਸਾਡੇ 80% ਦੀ ਸਾਡੀ ਨੁਮਾਇੰਦਗੀ ਸੀਗੀ। ਅੱਜ ਅਸੀਂ ਉਸ ਨੁਮਾਇੰਦਗੀ ਤੋਂ ਜ਼ੀਰੋ ਹੋ ਗਏ ਹਾਂ। ਇਸ ਤਰ੍ਹਾਂ ਹੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਨੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਤਿਆਰੀ ਕੀਤੀ ਆ, ਭਾਰਤ ਦੀ ਗੌਰਮੈਂਟ ਦੇ ਦਬਕੇ ਦੇ ਅੱਗੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਗੋਡਣੇ ਟੇਕ ਦਿੱਤੇ ਤੇ ਉੱਥੇ ਉਹ ਕਹਿ ਰਿਹਾ ਕਿ ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ ਤੇ ਪਾਣੀ ਅਸੀਂ ਦੇ ਦਿਆਂਗੇ, ਸਾਡੇ ਕੋਲ ਪਾਣੀ, ਫਲਾਣੀਆਂ ਢਿਮਕੀਆਂ ਗੱਲਾਂ, ਗੋਲ ਗੱਲਾਂ ਕਰ ਗਿਆ, ਪਾਣੀ ਦੇਣ ਦੀ ਤਿਆਰੀ ਕਰ ਬੈਠਾ। ਸੋ ਅਸੀਂ ਇਹ ਆਪਣੇ ਵਰਕਰ ਲੀਡਰ ਸਾਹਿਬਾਨ ਰਾਹੀਂ ਸੁਨੇਹਾ ਦਿੰਦੇ ਹਾਂ ਕਿ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਪੰਜਾਬ ਚੋਂ ਬਾਹਰ ਨਹੀਂ ਜਾਣ ਦੇਵਾਂਗੇ। ਅੱਜ ਦਾ ਜਿਹੜਾ ਸਾਡਾ ਮੁੱਦਾ ਸੀਗਾ, ਅਸੀਂ ਕੋਰ ਕਮੇਟੀ ਬਣਾ ਰਹੇ ਹਾਂ, ਜਿਹੜੀ ਕਿ 150 ਬੰਦੇ ਦੀ ਕੋਰ ਕਮੇਟੀ ਸਾਡੇ ਹਲਕੇ ਦੀ ਬਣ ਰਹੀ ਹੈ, ਜਿਹਦੇ ਵਿੱਚੋਂ ਅਸੀਂ ਸਾਰੇ ਭਾਈਚਾਰਿਆਂ ਨੂੰ ਨੁਮਾਇੰਦਗੀ ਦੇ ਰਹੇ ਹਾਂ। ਉਸ ਕੋਰ ਕਮੇਟੀ ਰਾਹੀਂ ਪਾਰਟੀ ਪ੍ਰਧਾਨ ਨਾਲ ਮੀਟਿੰਗਾਂ ਕਰਿਆ ਕਰਾਂਗੇ, ਪਾਰਟੀ ਨੂੰ ਆਪਣੇ ਹਲਕੇ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਗੱਲਾਂ ਨੇ, ਉਹ ਦੱਸਿਆ ਕਰਾਂਗੇ। ਤੇ ਜੇ ਸਰਕਾਰ ਬਣ ਜਾਂਦੀ ਹੈ ਤਾਂ ਸਰਕਾਰ ਤੱਕ ਵੀ ਇਹ ਕੋਰ ਕਮੇਟੀ ਸਾਡੀ ਕਾਇਮ ਰਹੇਗੀ। ਸਰਕਾਰ ਬਣਨ ਤੋਂ ਬਾਅਦ 'ਚ ਵੀ ਜਿਵੇਂ ਸਾਡੀਆਂ ਅਸੀਂ ਪਹਿਲਾਂ ਸਾਡੇ ਬੀੜ ਦੀ ਤਾਰ ਲੱਗੀ, ਸਾਡੀਆਂ ਸੁਵਿਧਾ ਕੇਂਦਰ, ਸਾਂਝ ਕੇਂਦਰ, ਸੜਕਾਂ, ਹੋਰ ਚੀਜ਼ਾਂ ਜਿਹੜੀਆਂ ਵੀ ਬਣੀਆਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ, ਉਹ ਸਾਰੀਆਂ ਚੀਜ਼ਾਂ ਦੀ ਪਾਲਿਸੀ, ਆਪਣੇ ਹਲਕੇ ਦੀ ਪਾਲਿਸੀ ਸਾਡੀ ਕੋਰ ਕਮੇਟੀ ਬਣਾ ਕੇ ਪਾਰਟੀ ਕੋਲ ਵੀ ਲੈ ਕੇ ਜਾਇਆ ਕਰੂ ਤੇ ਸਾਡੀ ਸਰਕਾਰ ਆਊ ਤੇ ਉਹਦੇ ਵਿੱਚ ਵੀ ਇਹ ਜਾ ਕੇ ਆਪਣੀ ਗੱਲ ਰੱਖਿਆ ਕਰਕੇ ਆਪਣੇ ਹਲਕੇ ਦੀ।
ਪੁਨਰ ਸੁਰਜੀਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਨਰ ਸੁਰਜੀਤ ਦਾ ਤਾਂ ਭੋਗ ਪੈ ਗਿਆ, ਕਿਉਂਕਿ ਪੁਨਰ ਸੁਰਜੀਤ ਇੱਕ ਠੱਗੀ, ਇੱਕ ਜਿਹੜਾ ਉਹਦਾ ਮੁਖੀ ਸੀਗਾ ਉਹੀ ਗਲਤ ਸੀਗਾ, ਉਹਦੇ ਮਨ ਦੇ ਵਿੱਚ ਮੈਲ ਸੀਗੀ। ਉਹਨੇ ਸਿਰਫ ਅਕਾਲੀ ਦਲ ਨੂੰ ਮਾਰਨ ਦੀ ਗੱਲ ਕੀਤੀ ਸੀ। ਅਕਾਲੀ ਦਲ ਨੂੰ ਤਾਂ ਨਹੀਂ ਮਾਰ ਸਕਿਆ, ਉਹ ਖੁਦ ਆਪ ਮਰ ਗਏ ਹੈਗੇ ਨੇ। ਸੋ ਉਹ ਖਿੰਡ ਖੁੰਡ ਗਏ ਤੇ ਜਿਹੜੇ ਦੋ ਚਾਰ ਰਹਿੰਦੇ ਨੇ ਉਹ ਵੀ ਖਿੰਡ ਖੁੰਡ ਜਾਣਗੇ। ਉਹਨਾਂ ਦਾ ਬਣਨਾ ਬਣਾਉਣਾ ਕੁਛ ਨਹੀਂ, ਉਹਨਾਂ ਨੂੰ ਮੁੱਖ ਧਾਰਾ 'ਚ ਹੀ ਆਉਣਾ ਪੈਣਾ। ਉਹ ਹੁਣ ਆ ਜਾਣ ਜਾਂ ਇਲੈਕਸ਼ਨ ਤੋਂ ਬਾਅਦ 'ਚ ਆ ਜਾਣ, ਆਉਣਾ ਤਾਂ ਪੈਣਾ ਹੀ ਆ। ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੂੰ ਤਾਂ ਸਿਰਫ ਚੰਦ ਦਿਨਾਂ ਵਾਸਤੇ ਪੰਜਾਬ ਲੋਕਾਂ ਨੇ ਤੈਨੂੰ, ਲੋਕ ਤੇਰੀਆਂ ਗੱਪਾਂ ਗੁੱਪਾਂ ਮਗਰ ਆ ਕੇ ਲੋਕਾਂ ਨੇ ਪੰਜਾਬ ਸੰਭਾਲਿਆ ਸੀਗਾ। ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਆਂ ਦੀ ਜ਼ਿੰਮੇਵਾਰੀ, ਪੰਜਾਬੀਆਂ ਦੀ ਪਹਿਰੇਦਾਰੀ ਸ਼੍ਰੋਮਣੀ ਅਕਾਲੀ ਦਲ ਸਦੀਆਂ ਤੋਂ ਕਰਦਾ ਰਿਹਾ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਉਮਰ ਜਿਹੜੀ 105 ਸਾਲ ਹੋ ਗਈ ਆ। ਸੋ ਅਸੀਂ ਹਰ ਲੜਾਈ ਪੰਜਾਬ ਵਾਸਤੇ ਲੜੀ ਆ ਤੇ ਪਾਣੀ ਦੀ ਇੱਕ ਬੂੰਦ ਨਹੀਂ ਜਾਣ ਦੇਵਾਂਗੇ। ਜਿੱਥੇ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਗੱਲ ਹੈ, ਉੱਥੇ ਪੰਜਾਬ ਦੇ ਜਾਨ ਮਾਲ ਦੀ ਰਾਖੀ ਨਹੀਂ ਹੋ ਰਹੀ ਕਿ ਕੋਈ ਕਿਤੇ ਲੁੱਟਾਂ ਹੋ ਰਹੀਆਂ, ਖੋਹਾਂ ਹੋ ਰਹੀਆਂ, ਬੱਚੇ ਮਾਰੇ ਜਾ ਰਹੇ ਨੇ, ਕਿਤੇ ਗੋਲੀਆਂ ਚੱਲੀਆਂ ਜਾ ਰਹੀਆਂ ਨੇ, ਠਾਹ ਠਾਹ ਕਰਕੇ ਬੰਦੇ ਮਾਰੀ ਜਾ ਰਹੇ ਨੇ।
ਇਹ ਜਿਹੜੀ ਫੋਰਸ ਹੈਗੀ ਆ, ਜਿਹੜੀ ਕੇਜਰੀਵਾਲ ਤੇ ਕੇਜਰੀਵਾਲ ਦੀ ਟੀਮ ਦੇ ਨਾਲ ਫੋਰਸ ਜਿਹੜੀ ਲਾਈ ਹੋਈ ਆ, ਕਿਉਂਕਿ ਪੰਜਾਬ ਦੀ ਪੁਲਿਸ ਸਾਰੇ ਦੇਸ਼ 'ਚੋਂ ਸਟਰੋਂਗ ਪੁਲਿਸ ਹੈਗੀ ਆ। ਸਾਡੀ ਪੁਲਿਸ ਨਿਕੰਮੀ ਨਹੀਂ ਆ, ਸਾਡੀ ਸਰਕਾਰ ਨਿਕੰਮੀ ਬਣ ਗਈ, ਕਿਉਂਕਿ ਜੇ ਸਰਕਾਰ ਨੇ ਕੇਜਰੀਵਾਲ ਦੀ ਟੀਮ ਦੀ ਰਾਖੀ ਕਰਨ ਵਾਸਤੇ ਆਪਣੀ ਪੰਜਾਬ ਦੀ ਫੋਰਸ ਲਾਈ ਹੋਈ ਆ, ਉਸ ਕਰਕੇ ਸਾਡੇ ਥਾਣੇ ਖਾਲੀ ਪਏ ਨੇ। ਸੋ ਅਸੀਂ ਇਹ ਸਾਰੇ ਜਦੋਂ ਸਾਡੀ ਸਰਕਾਰ ਬਣਦੀ ਹੈ, ਫੋਰਸ ਵਾਪਸ ਲਿਆ ਕੇ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ, ਕਿਉਂਕਿ ਲੋਕ ਵਿਸ਼ਵਾਸ ਕਰਦੇ ਨੇ ਲੋਕ ਅਕਾਲੀ ਦਲ।
ਅੱਜ ਦੀ ਮੀਟਿੰਗ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਿਸ਼ਾ ਦੇ ਨਿਰਦੇਸ਼ਾਂ ਦੇ ਮੁਤਾਬਕ ਰੱਖੀ ਗਈ ਸੀ। ਹਰ ਸਾਡਾ ਵਰਕਰ ਪੱਬੇ ਭਾਰ ਹੈ, ਬੜਾ ਉਤਸ਼ਾਹ ਹੈ ਲੋਕਾਂ 'ਚ, ਸਾਰੇ ਵਰਗਾਂ 'ਚ ਉਤਸ਼ਾਹ ਹੈ। ਵਪਾਰੀ ਹੈ, ਚਾਹੇ ਕਰਮਚਾਰੀ ਹੈ ਸਰਕਾਰੀ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਹਰ ਵਰਗ ਹੁਣ ਚਾਹੁੰਦਾ ਹੈ ਵੀ ਬਦਲਾਅ ਆਵੇ। ਪਹਿਲਾਂ ਬਦਲਾਅ ਲੋਕਾਂ ਨੇ ਦੇਖ ਲਿਆ, ਕਿਉਂਕਿ ਬਦਲਾਅ 'ਚ ਕੁਝ ਸਾਡੇ ਵੀ ਗਏ ਸੀ ਜਿਹੜੇ, ਉਹ ਤਾਂ ਉੱਥੋਂ ਕੁਝ ਮਿਲਿਆ ਨਹੀਂ, ਮੁੜ ਆਏ। ਅਤੇ ਹੁਣ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿੰਨੇ ਵੀ ਉੱਥੇ ਹੋ, ਉਹ ਸਾਰੇ ਮੁੜ ਆਓ ਅਤੇ ਤੁਹਾਡਾ ਜੋ ਬਣਦਾ ਸਤਿਕਾਰ ਹੈ ਪ੍ਰਧਾਨ ਸਾਹਿਬ ਦਾ, ਸਾਡੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਬੇਨਤੀ ਹੈ ਕਿ ਉਹਨਾਂ ਦਾ ਬਣਦਾ ਸਤਿਕਾਰ ਦਿੱਤਾ ਜਾਊਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਾਡੇ ਹਲਕਾ Nabha ਦਾ ਧੰਨਵਾਦ ਕਰਦਾ ਅਤੇ ਅੱਗੇ ਜਿਵੇਂ ਰਾਜਾ ਸਾਹਿਬ ਇਸ ਇਲੈਕਸ਼ਨ ਜਿੱਤਦੇ ਸੀ, ਐਤਕੀ ਲੋਕਾਂ ਦਾ ਉਤਸ਼ਾਹ ਹੈ ਵੀ ਮੱਖਣ ਲਾਲਕਾ ਜੀ ਨੂੰ MLA ਬਣਾ ਕੇ ਜ਼ਰੂਰ ਵਿਧਾਨ ਸਭਾ 'ਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਚੰਡੀਗੜ੍ਹ ਵਿਖੇ 24 ਤਰੀਕ ਨੂੰ ਹਲਕਾ ਇੰਚਾਰਜ ਤੇ ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ ਸੱਦੀ ਸੀ। ਉਹਦੇ ਵਿੱਚ ਪਾਰਟੀ ਦੀ ਰਣਨੀਤੀ ਉਲੀਕਣ ਲਈ ਤੇ 2027 'ਚ ਵੀ ਆਪਾਂ ਜੋ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਕਿਵੇਂ ਆਪਾਂ ਵਿਰੋਧੀਆਂ ਦਾ ਮੁਕਾਬਲਾ ਕਰਨਾ ਹੈ ਤੇ ਕਿਸ ਤਰ੍ਹਾਂ ਆਪਾਂ ਰਣਨੀਤੀ ਬਣਾਉਣੀ ਹੈ ਤੇ ਉਸ ਲਈ ਫੰਡ ਕਿਵੇਂ ਇਕੱਠਾ ਕਰਨਾ 2027 ਲਈ, ਉਹਦੇ ਲਈ ਵਿਚਾਰਾਂ ਹੋਈਆਂ ਨੇ। ਤੇ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਵਰਕਰ ਨੇ, ਇਹਨਾਂ ਨੇ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀਆਂ ਨੇ, ਉਹ ਵੀ ਪੂਰੇ ਉਤਸ਼ਾਹ ਨਾਲ ਲੜੀਆਂ ਨੇ ਤੇ ਹੁਣ ਪੂਰਾ ਉਤਸ਼ਾਹ ਹੈ ਸਾਰੇ ਵਰਕਰਾਂ 'ਚ। ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਉਹ ਵੀ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਸਾਡੇ ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ, ਇਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਹਲਕਾ ਇੰਚਾਰਜ ਨੇ ਵੀ ਹਰੇਕ ਪਿੰਡ ਪਿੰਡ ਜਾ ਕੇ ਜੋ ਨੌਜਵਾਨ ਵਰਗ ਹੈ ਜਾਂ ਜੋ ਵੀ SC BC ਜਿੰਨੇ ਵੀ ਹੈਗੇ ਨੇ, ਵੀ ਹਰੇਕ ਪਿੰਡ ਵਿੱਚ ਜਾ ਕੇ ਸਾਰੇ ਬੰਦਿਆਂ ਨੂੰ ਨਾਲ ਤੋਰ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਤਾਂ ਜੋ ਆਪਾਂ 2027 'ਚ ਆਪਾਂ ਆਪਣਾ ਸਰਕਾਰ ਬਣਾ ਸਕੀਏ। ਅਤੇ
ਸਾਹਿਬ, ਪੁਨਰ ਸੁਰਜੀਤੀ ਨੂੰ ਕਿਵੇਂ ਦੇਖਦੇ ਹੋ ਪਾਰਟੀ ਨੂੰ?
ਦੇਖੋ, ਉਹ ਉਹਨਾਂ ਦੀ ਜੋ ਉਹਨਾਂ ਨੇ ਬਣਾਇਆ ਸੀ, ਉਹ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤਾਂ ਸਾਰੀ ਮਨੁੱਖਤਾ ਲਈ ਸਾਂਝਾ ਹੈ, ਉੱਥੇ ਕੋਈ ਵੀ ਗਰੀਬ, ਅਮੀਰ, ਹਿੰਦੂ, ਮੁਸਲਮਾਨ ਉਸ ਦਰ ਤੇ ਜਾ ਕੇ ਕੋਈ ਵੀ ਫਰਿਆਦ ਕਰ ਸਕਦਾ। ਉਹ ਐਵੇਂ ਅਕਾਲ ਤਖਤ ਦਾ ਨਾਂ ਤਾਂ ਇਸ ਰਾਜਨੀਤੀ ਵਿੱਚ ਮੇਰੇ ਹਿਸਾਬ ਨਾਲ ਵਰਤਣਾ ਨਹੀਂ ਚਾਹੀਦਾ। ਉਸ ਨੂੰ ਧਾਰਮਿਕ ਤੌਰ 'ਤੇ ਰਹਿਣਾ ਚਾਹੀਦਾ, ਜੋ ਉਹਦੇ ਆਦਰਸ਼ ਸਿਧਾਂਤ ਨੇ। ਤੇ ਉਹਨਾਂ ਜੋ ਉਹ ਅਕਾਲ ਤਖਤ ਸਾਹਿਬ ਦਾ ਨਾਮ ਵਰਤਿਆ, ਉਹਦੀ ਉਹ ਸਜ਼ਾ ਭੁਗਤ ਰਹੇ ਨੇ।
ਅੱਜ ਇਹ ਜਿਹੜੀ ਮੀਟਿੰਗ ਸੀਗੀ, ਪਿਛਲੇ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਮੁੱਚੇ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਲਈ ਸੀਗੀ। ਉਹ ਪਾਰਟੀ ਦੇ ਜਿਹੜੇ ਸੁਨੇਹੇ ਸੀਗੇ, ਪਾਰਟੀ ਦੇ ਜਿਹੜੇ ਫੈਸਲੇ ਸੀਗੇ, ਉਹ ਸਾਰੇ ਵਰਕਰ ਲੀਡਰ ਸਾਹਿਬਾਨ ਤੱਕ, ਨੀਚੇ ਤੱਕ ਅਸੀਂ ਪਹੁੰਚਾਏ ਹੈਗੇ ਨੇ, ਕਿਉਂਕਿ ਅੱਜ ਲੋਕ ਪੰਜਾਬ ਦੇ ਦੇਖ ਰਹੇ ਨੇ ਕਿ ਪੰਜਾਬ ਦੀ ਰਾਖੀ ਕਰਨ ਵਾਲੀ ਪਾਰਟੀ ਅੱਗੇ ਲੱਗੇ ਤੇ ਤਾਂ ਕਿ ਲੋਕਾਂ ਦੀ ਰਾਖੀ ਹੋ ਸਕੇ। ਅੱਜ ਪੰਜਾਬ ਦੇ ਵਿੱਚ ਜਿਹੜੇ ਧਾੜਵੀ ਆਏ ਹੋਏ ਨੇ, ਪੰਜਾਬ ਦੇ ਵਿੱਚ ਬਹੁਤ ਸਾਰੇ ਵੱਡੇ ਪੱਧਰ ਤੇ ਪੰਜਾਬ ਨਾਲ ਖਿਲਵਾੜ ਹੋ ਰਿਹਾ ਪੰਜਾਬ ਦਾ। ਤੁਸੀਂ ਦੇਖੋ ਕਿ ਸਾਡੀ ਜਿਹੜੀ ਭਾਖੜਾ ਮੈਨੇਜਮੈਂਟ ਕਮੇਟੀ ਸੀਗੀ, ਉਹਦੇ ਵਿੱਚ 80% ਸਾਡਾ ਯੋਗਦਾਨ ਸੀਗਾ, ਸਾਡੇ 80% ਦੀ ਸਾਡੀ ਨੁਮਾਇੰਦਗੀ ਸੀਗੀ। ਅੱਜ ਅਸੀਂ ਉਸ ਨੁਮਾਇੰਦਗੀ ਤੋਂ ਜ਼ੀਰੋ ਹੋ ਗਏ ਹਾਂ। ਇਸ ਤਰ੍ਹਾਂ ਹੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਨੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਤਿਆਰੀ ਕੀਤੀ ਆ, ਭਾਰਤ ਦੀ ਗੌਰਮੈਂਟ ਦੇ ਦਬਕੇ ਦੇ ਅੱਗੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਗੋਡਨੇ ਟੇਕ ਦਿੱਤੇ ਤੇ ਉੱਥੇ ਉਹ ਕਹਿ ਰਿਹਾ ਕਿ ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ ਤੇ ਪਾਣੀ ਅਸੀਂ ਦੇ ਦਿਆਂਗੇ, ਸਾਡੇ ਕੋਲ ਪਾਣੀ, ਫਲਾਣੀਆਂ ਧਮਕੀਆਂ ਗੱਲਾਂ, ਗੋਲ ਗੱਲਾਂ ਕਰ ਗਿਆ, ਪਾਣੀ ਦੇਣ ਦੀ ਤਿਆਰੀ ਕਰ ਬੈਠਾ। ਸੋ ਅਸੀਂ ਇਹ ਆਪਣੇ ਵਰਕਰ ਲੀਡਰ ਸਾਹਿਬਾਨ ਰਾਹੀਂ ਸੁਨੇਹਾ ਦਿੰਦੇ ਹਾਂ ਕਿ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਪੰਜਾਬ ਚੋਂ ਬਾਹਰ ਨਹੀਂ ਜਾਣ ਦੇਵਾਂਗੇ। ਅੱਜ ਦਾ ਜਿਹੜਾ ਸਾਡਾ ਮੁੱਦਾ ਸੀਗਾ, ਅਸੀਂ ਕੋਰ ਕਮੇਟੀ ਬਣਾ ਰਹੇ ਹਾਂ, ਜਿਹੜੀ ਕਿ 150 ਬੰਦੇ ਦੀ ਕੋਰ ਕਮੇਟੀ ਸਾਡੇ ਹਲਕੇ ਦੀ ਬਣ ਰਹੀ ਹੈ, ਜਿਹਦੇ ਵਿੱਚੋਂ ਅਸੀਂ ਸਾਰੇ ਭਾਈਚਾਰਿਆਂ ਨੂੰ ਨੁਮਾਇੰਦਗੀ ਦੇ ਰਹੇ ਹਾਂ। ਉਸ ਕੋਰ ਕਮੇਟੀ ਰਾਹੀਂ ਪਾਰਟੀ ਪ੍ਰਧਾਨ ਨਾਲ ਮੀਟਿੰਗਾਂ ਕਰਿਆ ਕਰਾਂਗੇ, ਪਾਰਟੀ ਨੂੰ ਆਪਣੇ ਹਲਕੇ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਗੱਲਾਂ ਨੇ, ਉਹ ਦੱਸਿਆ ਕਰਾਂਗੇ। ਤੇ ਜੇ ਸਰਕਾਰ ਬਣ ਜਾਂਦੀ ਹੈ ਤਾਂ ਸਰਕਾਰ ਤੱਕ ਵੀ ਇਹ ਕੋਰ ਕਮੇਟੀ ਸਾਡੀ ਕਾਇਮ ਰਹੇਗੀ। ਸਰਕਾਰ ਬਣਨ ਤੋਂ ਬਾਅਦ 'ਚ ਵੀ ਜਿਵੇਂ ਸਾਡੀਆਂ ਅਸੀਂ ਪਹਿਲਾਂ ਸਾਡੇ ਬੀੜ ਦੀ ਤਾਰ ਲੱਗੀ, ਸਾਡੀਆਂ ਸੁਵਿਧਾ ਕੇਂਦਰ, ਸਾਂਝ ਕੇਂਦਰ, ਸੜਕਾਂ, ਹੋਰ ਚੀਜ਼ਾਂ ਜਿਹੜੀਆਂ ਵੀ ਬਣੀਆਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ, ਉਹ ਸਾਰੀਆਂ ਚੀਜ਼ਾਂ ਦੀ ਪਾਲਿਸੀ, ਆਪਣੇ ਹਲਕੇ ਦੀ ਪਾਲਿਸੀ ਸਾਡੀ ਕੋਰ ਕਮੇਟੀ ਬਣਾ ਕੇ ਪਾਰਟੀ ਕੋਲ ਵੀ ਲੈ ਕੇ ਜਾਇਆ ਕਰੂ ਤੇ ਸਾਡੀ ਸਰਕਾਰ ਆਊ ਤੇ ਉਹਦੇ ਵਿੱਚ ਵੀ ਇਹ ਜਾ ਕੇ ਆਪਣੀ ਗੱਲ ਰੱਖਿਆ ਕਰਕੇ ਆਪਣੇ ਹਲਕੇ ਦੀ।
ਪੁਨਰ ਸੁਰਜੀਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਨਰ ਸੁਰਜੀਤ ਦਾ ਤਾਂ ਭੋਗ ਪੈ ਗਿਆ, ਕਿਉਂਕਿ ਪੁਨਰ ਸੁਰਜੀਤ ਇੱਕ ਠੱਗੀ, ਇੱਕ ਜਿਹੜਾ ਉਹਦਾ ਮੁਖੀ ਸੀਗਾ ਉਹੀ ਗਲਤ ਸੀਗਾ, ਉਹਦੇ ਮਨ ਦੇ ਵਿੱਚ ਮੈਲ ਸੀਗੀ, ਉਹਨੇ ਸਿਰਫ ਅਕਾਲੀ ਦਲ ਨੂੰ ਮਾਰਨ ਦੀ ਗੱਲ ਕੀਤੀ ਸੀ। ਅਕਾਲੀ ਦਲ ਨੂੰ ਤਾਂ ਨਹੀਂ ਮਾਰ ਸਕਿਆ, ਉਹ ਖੁਦ ਆਪ ਮਰ ਗਏ ਹੈਗੇ ਨੇ। ਸੋ ਉਹ ਖਿੰਡ ਖੁੰਡ ਗਏ ਤੇ ਜਿਹੜੇ ਦੋ ਚਾਰ ਰਹਿੰਦੇ ਨੇ ਉਹ ਵੀ ਖਿੰਡ ਖੁੰਡ ਜਾਣਗੇ। ਉਹਨਾਂ ਦਾ ਬਣਨਾ ਬਣਾਉਣਾ ਕੁਛ ਨਹੀਂ, ਉਹਨਾਂ ਨੂੰ ਮੁੱਖ ਧਾਰਾ 'ਚ ਹੀ ਆਉਣਾ ਪੈਣਾ। ਉਹ ਹੁਣ ਆ ਜਾਣ ਜਾਂ ਇਲੈਕਸ਼ਨ ਤੋਂ ਬਾਅਦ 'ਚ ਆ ਜਾਣ, ਆਉਣਾ ਤਾਂ ਪੈਣਾ ਹੀ ਆ। ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੂੰ ਤਾਂ ਸਿਰਫ ਚੰਦ ਦਿਨਾਂ ਵਾਸਤੇ ਪੰਜਾਬ ਲੋਕਾਂ ਨੇ ਤੈਨੂੰ, ਲੋਕ ਤੇਰੀਆਂ ਗੱਪਾਂ ਗੁੱਪਾਂ ਮਗਰ ਆ ਕੇ ਲੋਕਾਂ ਨੇ ਪੰਜਾਬ ਸੰਭਾਲਿਆ ਸੀਗਾ। ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਆਂ ਦੀ ਜ਼ਿੰਮੇਵਾਰੀ, ਪੰਜਾਬੀਆਂ ਦੀ ਪਹਿਰੇਦਾਰੀ ਸ਼੍ਰੋਮਣੀ ਅਕਾਲੀ ਦਲ ਸਦੀਆਂ ਤੋਂ ਕਰਦਾ ਰਿਹਾ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਉਮਰ ਜਿਹੜੀ 105 ਸਾਲ ਹੋ ਗਈ ਆ। ਸੋ ਅਸੀਂ ਹਰ ਲੜਾਈ ਪੰਜਾਬ ਵਾਸਤੇ ਲੜੀ ਆ ਤੇ ਪਾਣੀ ਦੀ ਇੱਕ ਬੂੰਦ ਨਹੀਂ ਜਾਣ ਦੇਵਾਂਗੇ।
ਜਿੱਥੇ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਗੱਲ ਹੈ, ਉੱਥੇ ਪੰਜਾਬ ਦੇ ਜਾਨ ਮਾਲ ਦੀ ਰਾਖੀ ਨਹੀਂ ਹੋ ਰਹੀ, ਕਿਉਂਕਿ ਕਿਤੇ ਲੁੱਟਾਂ ਹੋ ਰਹੀਆਂ, ਖੋਹਾਂ ਹੋ ਰਹੀਆਂ, ਬੱਚੇ ਮਾਰੇ ਜਾ ਰਹੇ ਨੇ, ਕਿਤੇ ਗੋਲੀਆਂ ਚੱਲੀਆਂ ਜਾ ਰਹੀਆਂ ਨੇ, ਠਾਹ ਠਾਹ ਕਰਕੇ ਬੰਦੇ ਮਾਰੀ ਜਾ ਰਹੇ ਨੇ। ਇਹ ਜਿਹੜੀ ਫੋਰਸ ਹੈਗੀ ਆ, ਜਿਹੜੀ ਕੇਜਰੀਵਾਲ ਤੇ ਕੇਜਰੀਵਾਲ ਦੀ ਟੀਮ ਦੇ ਨਾਲ ਫੋਰਸ ਜਿਹੜੀ ਲਾਈ ਹੋਈ ਆ, ਕਿਉਂਕਿ ਪੰਜਾਬ ਦੀ ਪੁਲਿਸ ਸਾਰੇ ਦੇਸ਼ 'ਚੋਂ ਸਟਰੋਂਗ ਪੁਲਿਸ ਹੈਗੀ ਆ। ਸਾਡੀ ਪੁਲਿਸ ਨਿਕੰਮੀ ਨਹੀਂ ਆ, ਸਾਡੀ ਸਰਕਾਰ ਨਿਕੰਮੀ ਬਣ ਗਈ, ਕਿਉਂਕਿ ਜੇ ਸਰਕਾਰ ਨੇ ਕੇਜਰੀਵਾਲ ਦੀ ਟੀਮ ਦੀ ਰਾਖੀ ਕਰਨ ਵਾਸਤੇ ਆਪਣੀ ਪੰਜਾਬ ਦੀ ਫੋਰਸ ਲਾਈ ਹੋਈ ਆ, ਉਸ ਕਰਕੇ ਸਾਡੇ ਥਾਣੇ ਖਾਲੀ ਪਏ ਨੇ। ਸੋ ਅਸੀਂ ਇਹ ਸਾਰੇ ਜਦੋਂ ਸਾਡੀ ਸਰਕਾਰ ਬਣਦੀ ਹੈ, ਫੋਰਸ ਵਾਪਸ ਲਿਆ ਕੇ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ, ਕਿਉਂਕਿ ਲੋਕ ਵਿਸ਼ਵਾਸ ਕਰਦੇ ਨੇ ਲੋਕ ਅਕਾਲੀ ਦਲ।
ਅੱਜ ਦੀ ਮੀਟਿੰਗ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਿਸ਼ਾ ਦੇ ਨਿਰਦੇਸ਼ਾਂ ਦੇ ਮੁਤਾਬਕ ਰੱਖੀ ਗਈ ਸੀ। ਹਰ ਸਾਡਾ ਵਰਕਰ ਪੱਬੇ ਭਾਰ ਹੈ, ਬੜਾ ਉਤਸ਼ਾਹ ਹੈ ਲੋਕਾਂ 'ਚ, ਸਾਰੇ ਵਰਗਾਂ 'ਚ ਉਤਸ਼ਾਹ ਹੈ। ਵਪਾਰੀ ਹੈ, ਚਾਹੇ ਕਰਮਚਾਰੀ ਹੈ ਸਰਕਾਰੀ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਹਰ ਵਰਗ ਹੁਣ ਚਾਹੁੰਦਾ ਹੈ ਵੀ ਬਦਲਾਅ ਆਵੇ। ਪਹਿਲਾਂ ਬਦਲਾਅ ਲੋਕਾਂ ਨੇ ਦੇਖ ਲਿਆ, ਕਿਉਂਕਿ ਬਦਲਾਅ 'ਚ ਕੋਈ ਸਾਡੇ ਵੀ ਗਏ ਸੀ ਜਿਹੜੇ, ਉਹ ਤਾਂ ਉੱਥੋਂ ਕੁਛ ਮਿਲਿਆ ਨਹੀਂ, ਮੁੜ ਆਏ। ਅਤੇ ਹੁਣ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿੰਨੇ ਵੀ ਉੱਥੇ ਹੋ, ਉਹ ਸਾਰੇ ਮੁੜ ਆਓ ਅਤੇ ਤੁਹਾਡਾ ਜੋ ਬਣਦਾ ਸਤਿਕਾਰ ਹੈ ਪ੍ਰਧਾਨ ਸਾਹਿਬ ਦਾ, ਸਾਡੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਬੇਨਤੀ ਹੈ ਵੀ ਉਹਨਾਂ ਦਾ ਬਣਦਾ ਸਤਿਕਾਰ ਦਿੱਤਾ ਜਾਊਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਾਡੇ ਹਲਕਾ Nabha ਦਾ ਧੰਨਵਾਦ ਕਰਦਾ ਅਤੇ ਅੱਗੇ ਜਿਵੇਂ ਰਾਜਾ ਸਾਹਿਬ ਇਸ ਇਲੈਕਸ਼ਨ ਜਿੱਤਦੇ ਸੀ, ਐਤਕੀ ਲੋਕਾਂ ਦਾ ਉਤਸ਼ਾਹ ਹੈ ਵੀ ਮੱਖਣ ਲਾਲਕਾ ਜੀ ਨੂੰ MLA ਬਣਾ ਕੇ ਜ਼ਰੂਰ ਵਿਧਾਨ ਸਭਾ 'ਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਚੰਡੀਗੜ੍ਹ ਵਿਖੇ 24 ਤਰੀਕ ਨੂੰ ਹਲਕਾ ਇੰਚਾਰਜ ਤੇ ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ ਸੱਦੀ ਸੀ। ਉਹਦੇ ਵਿੱਚ ਪਾਰਟੀ ਦੀ ਰਣਨੀਤੀ ਉਲੀਕਣ ਲਈ ਤੇ 2027 'ਚ ਵੀ ਆਪਾਂ ਜੋ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਕਿਵੇਂ ਆਪਾਂ ਵਿਰੋਧੀਆਂ ਦਾ ਮੁਕਾਬਲਾ ਕਰਨਾ ਤੇ ਕਿਸ ਤਰ੍ਹਾਂ ਆਪਾਂ ਰਣਨੀਤੀ ਬਣਾਉਣੀ ਹੈ ਤੇ ਉਸ ਲਈ ਫੰਡ ਕਿਵੇਂ ਇਕੱਠਾ ਕਰਨਾ 2027 ਲਈ, ਉਹਦੇ ਲਈ ਵਿਚਾਰਾਂ ਹੋਈਆਂ ਨੇ ਤੇ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਵਰਕਰ ਨੇ, ਇਹਨਾਂ ਨੇ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀਆਂ ਨੇ, ਉਹ ਵੀ ਪੂਰੇ ਉਤਸ਼ਾਹ ਨਾਲ ਲੜੀਆਂ ਨੇ ਤੇ ਹੁਣ ਪੂਰਾ ਉਤਸ਼ਾਹ ਹੈ ਸਾਰੇ ਵਰਕਰਾਂ 'ਚ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਉਹ ਵੀ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਸਾਡੇ ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ, ਇਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਹਲਕਾ ਇੰਚਾਰਜ ਨੇ ਵੀ ਹਰੇਕ ਪਿੰਡ ਪਿੰਡ ਜਾ ਕੇ ਜੋ ਨੌਜਵਾਨ ਵਰਗ ਹੈ ਜਾਂ ਜੋ ਵੀ SC BC ਜਿੰਨੇ ਵੀ ਹੈਗੇ ਨੇ, ਵੀ ਹਰੇਕ ਪਿੰਡ ਵਿੱਚ ਜਾ ਕੇ ਸਾਰੇ ਬੰਦਿਆਂ ਨੂੰ ਨਾਲ ਤੋਰ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਤਾਂ ਜੋ ਆਪਾਂ 2027 'ਚ ਆਪਾਂ ਆਪਣਾ ਸਰਕਾਰ ਬਣਾ ਸਕੀਏ। ਅਤੇ
ਸਾਹਿਬ, ਪੁਨਰ ਸੁਰਜੀਤੀ ਨੂੰ ਕਿਵੇਂ ਦੇਖਦੇ ਹੋ ਪਾਰਟੀ ਨੂੰ?
ਦੇਖੋ, ਉਹ ਉਹਨਾਂ ਦੀ ਜੋ ਉਹਨਾਂ ਨੇ ਬਣਾਇਆ ਸੀ, ਉਹ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤਾਂ ਸਾਰੀ ਮਨੁੱਖਤਾ ਲਈ ਸਾਂਝਾ ਹੈ, ਉੱਥੇ ਕੋਈ ਵੀ ਗਰੀਬ, ਅਮੀਰ, ਹਿੰਦੂ, ਮੁਸਲਮਾਨ ਉਸ ਦਰ ਤੇ ਜਾ ਕੇ ਕੋਈ ਵੀ ਫਰਿਆਦ ਕਰ ਸਕਦਾ। ਉਹ ਐਵੇਂ ਅਕਾਲ ਤਖਤ ਦਾ ਨਾਂ ਤਾਂ ਇਸ ਰਾਜਨੀਤੀ ਵਿੱਚ ਮੇਰੇ ਹਿਸਾਬ ਨਾਲ ਵਰਤਣਾ ਨਹੀਂ ਚਾਹੀਦਾ। ਉਸ ਨੂੰ ਧਾਰਮਿਕ ਤੌਰ 'ਤੇ ਰਹਿਣਾ ਚਾਹੀਦਾ, ਜੋ ਉਹਦੇ ਆਦਰਸ਼ ਸਿਧਾਂਤ ਨੇ। ਤੇ ਉਹਨਾਂ ਜੋ ਉਹ ਅਕਾਲ ਤਖਤ ਸਾਹਿਬ ਦਾ ਨਾਮ ਵਰਤਿਆ, ਉਹਦੀ ਉਹ ਸਜ਼ਾ ਭੁਗਤ ਰਹੇ ਨੇ।